ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਜਿਹੜਾ ਅੱਜ ਦਾ ਵਲੌਗ ਹੈਗਾ, ਕੱਲ ਆਪਾਂ ਗਏ ਬਠਿੰਡੇ ਸ਼ਹਿਰ, ਤੁਹਾਨੂੰ ਪਤਾ ਹੀ ਆ। ਇੱਕ ਵਲੌਗ ਆਪਾਂ ਕੱਲ ਚਾੜਤਾ ਸੀਗਾ ਤੇ ਦੂਜਾ ਅੱਜ। ਇਹ ਸਿਰਫ ਭੈਣਾਂ ਲਈ ਵਲੌਗ ਆ, ਜਿਹੜੀਆਂ ਭੈਣਾਂ ਸੂਟਾਂ ਸਾਟਾਂ ਦੇ ਸ਼ੌਕੀਨ ਸ਼ੌਕੀਨ ਨੇ, ਉਹਨਾਂ ਲਈ ਆਪਾਂ ਇੱਕ boutique ਲੱਭੀ ਆ ਉੱਥੇ, ਜਿੱਥੇ ਬਾਈ ਵਰਕ ਬਹੁਤ ਸੋਹਣਾ ਕਰਦੇ ਆ। ਉਹ ਵਰਕ ਤੇ ਅੱਜ ਹੈਗਾ ਆਪਣਾ ਵਲੌਗ, ਤੇ ਤੁਸੀਂ ਇਹ ਭੈਣਾਂ ਲਈ ਵਲੌਗ ਸਪੈਸ਼ਲ ਆ ਤੇ ਤੁਸੀਂ ਜਰੂਰ ਵੇਖਿਓ ਜੇ ਤੁਹਾਨੂੰ ਪਸੰਦ ਆਇਆ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਓ, ਤੇ ਆਪਾਂ ਤੁਹਾਡੇ ਲਈ ਇਦੋਂ ਮੁੜ ਕੇ ਫੇਰ ਹੋਰ ਵਲੌਗ ਨਵੇਂ ਨਵੇਂ ਲਿਆਉਂਦੇ ਰਵਾਂਗੇ। ਆਓ ਤੁਹਾਨੂੰ ਦਿਖਾਉਂਦੇ ਵਲੌਗ boutique ਦਾ। ਆਓ ਜੀ ਤੁਹਾਨੂੰ ਲੈ ਕੇ ਚੱਲਦੇ ਆ ਬਠਿੰਡੇ ਸ਼ਹਿਰ ਵਿੱਚ, ਜਿੱਥੇ ਕਿ ਇੱਕ boutique ਵਾਲੇ ਬਾਈ ਬਹੁਤ ਵਧੀਆ ਵਰਕ ਕਰਦੇ ਆ, ਬਹੁਤ ਸੋਹਣਾ ਕੰਮ ਕਰਦੇ ਆ। ਤੇ ਤੁਹਾਨੂੰ ਦਿਖਾਉਂਦੇ ਆ ਉੱਥੇ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ, ਤੁਹਾਨੂੰ ਏਰੀਆ ਵੀ ਦਿਖਾਉਂਦੇ ਆ ਕਿਹੜੇ ਏਰੀਆ 'ਚ ਆ। ਤੇ ਇਹ ਹੈਗਾ ਛੱਜੂ ਰਾਮ ਗੁਰਦੁਆਰਾ ਕੋਲੇ, ਗਲੀ ਨੰਬਰ ਪੰਜ, ਤੇ ਬੜਾ ਸੋਹਣਾ ਵਰਕ ਕਰਦੇ ਆ ਬਾਈ। ਤੇ ਦੀਦੀ ਨੇ ਇੱਥੇ ਆਉਂਦੇ ਰਹਿੰਦੇ ਆ ਸੂਟਾਂ ਵਰਕ ਵਰਕ ਕਰਾਉਣ, ਤੇ ਤੁਹਾਨੂੰ ਦਿਖਾਉਂਦੇ ਆ। ਆਜੋ ਤੁਹਾਨੂੰ ਰਸਤਾ ਦਿਖਾਉਂਦੇ ਆ ਜੀ। ਆ ਪੰਜ ਨੰਬਰ ਗਲੀ ਆ ਜੀ, ਚੱਲਦੇ ਆ ਆਪਾਂ। ਸੌਖਾ ਹੀ ਕੰਮ ਆ ਜੀ। ਪੰਜ ਨੰਬਰ ਗਲੀ ਆ ਜੀ, ਛੱਜੂ ਰਾਮ ਗੁਰਦੁਆਰਾ ਦੇ ਕੋਲੇ। ਉਹਨਾਂ ਨੂੰ ਵਰਕ ਦਿਖਾਉਂਦੇ, ਦੀਦੀ ਨੇ ਕਹਿੰਦੇ ਵਰਕ ਬਹੁਤ ਵਧੀਆ ਕਰਦੇ ਆ ਉਹ। ਤੁਹਾਨੂੰ ਦਿਖਾਉਂਦੇ ਉਹਨਾਂ ਦਾ ਵਰਕ ਤੇ ਉਹਨਾਂ ਦਾ ਕੰਮ ਦਿਖਾਉਂਦੇ ਆ, ਜਿਹੜਾ ਕੰਮ ਕਰਦੇ ਆ ਉਹ। ਕਿਤੇ ਬਹੁਤ ਦੂਰੋਂ ਦੂਰੋਂ ਜਿਹੜੇ ਲੇਡੀਜ਼ ਹੈਗੀਆਂ ਉਹ ਸੂਟਾਂ ਦੇ ਕੰਮ ਵਰਕ ਕਰਾਉਣ ਆਉਂਦੀਆਂ ਨੇ, ਤੇ ਤੁਹਾਨੂੰ ਜ਼ਰੂਰ ਪਸੰਦ ਆਊ। ਮੈਂ ਕਿਹਾ ਚਲੋ ਬਠਿੰਡੇ ਸ਼ਹਿਰ ਚ ਆਏ, ਤੁਹਾਨੂੰ ਵੀ ਜ਼ਰੂਰ ਉਹਨਾਂ ਦਾ ਕੰਮ ਦਿਖਾਇਆ ਜਾਵੇ। ਤੇ ਆਜੋ ਤੁਹਾਨੂੰ ਐਡਰੈਸ ਦੁਬਾਰਾ ਫੇਰ ਕਰ ਦਾਂਗੇ ਮੈਂਸ਼ਨ। ਆਪਾਂ ਪਹੁੰਚ ਗਏ ਜੀ ਇੱਥੇ, ਆਪਾਂ ਜਾਣਾ ਤੇ ਤੁਹਾਨੂੰ ਦਿਖਾਉਂਦੇ ਆ। ਆਜੋ, ਆਹ ਦੇਖੋ ਸਾਹਮਣੇ ਜੀ ਆਤਿਕਾ boutique ਆ। ਤੁਸੀਂ ਇੱਥੇ ਚੈੱਕ ਕਰ ਲਓ, ਜ਼ੂਮ ਕਰਕੇ ਫੋਟੋ ਖਿੱਚ ਸਕਦੇ ਹੋ। ਤੇ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ, ਅੰਦਰ ਤੁਸੀਂ ਦੇਖਿਓ। ਪਹੁੰਚ ਗਏ ਜੀ ਆਪਾਂ ਡੈਸਟੀਨੇਸ਼ਨ ਤੇ। ਤੇ ਇੱਥੇ ਜਿਹੜਾ ਵਰਕ ਕਰਦੇ ਆ ਬਹੁਤ ਸੋਹਣਾ ਵਰਕ ਕਰਦੇ ਆ। ਇਹਨਾਂ ਦਾ ਵਰਕ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਚਲੋ ਚੱਲਦੇ ਆ ਅੰਦਰ। ਆਹ ਦੇਖੋ, ਤੁਹਾਨੂੰ ਡਿਜ਼ਾਈਨ ਦਿਖਾਉਣ ਲੱਗੇ ਆ ਬਾਈ। ਡਿਜ਼ਾਈਨ ਦਿਖਾਉਣੇ ਕਰਾਤੇ ਸ਼ੁਰੂ। ਬਹੁਤ ਘੈਂਟ ਘੈਂਟ ਡਿਜ਼ਾਈਨ ਆ।
ਇਹ ਕਿਸ ਰੇਂਜ ਚ ਬਣਨਾ ਭਈਆ?
ये पड़ेगा बारह सौ रुपये।
ਅੱਛਾ।
ਬਾਰਾਂ ਸੌ ਚਾਹੀਏ, ਬਹੁਤ ਸੋਹਣਾ ਡਿਜ਼ਾਈਨ ਆ।
और देखो
ਆਹ ਸੈਕੰਡ ਡਿਜ਼ਾਈਨ
ਹੂੰ।
ਦੇਖੋ ਜੀ,
चौदह सौ रुपये में।
ਚੌਦਾਂ ਸੌ।
ਚੌਦਾਂ ਸੌ ਦਾ। ਘੈਂਟ ਵੀ ਪੂਰੇ ਤੇ ਰੇਟ ਵੀ ਠੀਕ ਆ ਬਾਈਆਂ ਦੇ, ਹਨਾ?
ਹੂੰ, ਨਾਰਮਲ ਰੇਟ।
ਨਾਰਮਲ ਰੇਟ ਹੈ ਜਮਾਂ ਹੀ। ਐਡਰੈਸ ਤੁਹਾਨੂੰ ਮੈਂ ਦਿਖਾ ਦਿੱਤਾ ਪਹਿਲਾਂ ਤੇ ਤੁਹਾਨੂੰ ਦੁਬਾਰਾ ਫੇਰ ਮੈਂਸ਼ਨ ਕਰ ਦਾਂਗੇ, ਤੇ ਤੁਸੀਂ ਇੱਥੇ ਪਹੁੰਚ ਕੇ ਬੜੇ ਘੈਂਟ ਘੈਂਟ ਸੂਟ ਤੁਸੀਂ ਲੈ ਸਕਦੇ ਹੋ।
ਹੈ ਭਈਆ।
तो भैया डिज़ाइन भी देखो, पूरा भरा सूट है,
ਹਾਂ,
ਹੂੰ।
पच्चीस सौ रुपये का है।
ਪੱਚੀ ਸੌ।
ਇਹ ਪੱਚੀ ਸੌ ਦਾ ਠੀਕ ਹੈ।
ਕਿੰਨਾ ਸੋਹਣਾ, ਪਰ ਇਹ ਕਰਵਾਉਣ ਵਾਲਾ ਦੂਸਰੇ ਸੂਟ ਤੇ ਹਨਾ।
ਇਹ ਕਲਰ ਹੈਗਾ ਆਪਣਾ ਔਰੇਂਜ ਕਲਰ ਨਾ, ਔਰੇਂਜ ਕਲਰ ਬਹੁਤ ਸੋਹਣਾ,
ਔਰ ਹੈ।
ਬੜੇ ਘੈਂਟ ਘੈਂਟ। ਮੈਂ ਭਲਾ ਸਾਰੇ ਲੈ ਲਓ।
हाँ देखो, ये पहला मैंने तुम्हें सूट निकला ये
ਮੈਂ ਹਾਂ।
boutique ਦੇ ਤੌਰ ਤੇ ਪਹਿਲਾ ਵਲੌਗ ਆਪਣਾ।
सेंटर में, ये सेंटर में।
ਵੈਸੇ ਬਾਈਆਂ ਨੂੰ ਆਪਾਂ ਚੈਨਲ ਦੇਤਾ, ਇਹ ਆਪਣੇ ਵਲੌਗ ਵੀ ਵੇਖਿਆ ਕਰਨਗੇ।
इसका बाईस सौ रुपये प्राइस है, ये बाईस सौ रुपये प्राइस होगा।
ਅੱਛਾ।
ਬਾਈ ਸੌ ਬਾਈ ਸੌ ਦਾ ਬਹੁਤ ਸੋਹਣਾ ਸੂਟ ਆ।
हाँ जी, ये देख लीजिए। हाँ जी,
ਹੂੰ ਵਰਕ।
ਵਰਕ ਬਹੁਤ ਸੋਹਣਾ ਕੀਤਾ ਇਹਦੇ ਤੇ।
आप भी देखो, मेरा कोई सूट नहीं है, आप लोगों के ही ऑर्डर के सूट हैं।
ਹੂੰ
ये नहीं मैंने कोई सैंपल बना के नहीं रखा हुआ अपना, सब लोगों आप लोगों के।
ਹੂੰ ਵਾਹਿਗੁਰੂ, ਢੇਰ ਲੱਗਾ ਪਿਆ ਬਾਈਆਂ ਸੂਟਾਂ 'ਤੇ ਤਾਂ ਕੋਈ ਕਮੀ ਨਹੀਂ।
ਆ ਸੋਹਣਾ ਬੜਾ ਉਹ ਫੈਬਰਿਕ ਤੇ ਕਰਵਾਉਣਾ ਹਨਾ।
ਨੈਕਸਟ
कितना प्यारा डिजाइन है, नया ही बना है।
ਇੱਕ ਆਹ ਸੂਟ ਹੈ ਨਵਾਂ। ਇਹ ਹੁੰਦੇ ਕਾਟਨ 'ਚ ਹੀ ਸਾਰੇ ਨਾ?
ਨਹੀਂ।
ये कॉटन पे बहुत सुंदर लगता है डिजाइन,
ਹਾਂ, ਇਹ
ਅੱਛਾ ਜੀ,
बहुत ही प्यारा लगता है।
ਸਿੰਥੈਟਿਕ
हाँ
ਸਿੰਥੈਟਿਕ, ਓਕੇ,
ਸਿਲਕ।
हाँ,
ਸਿੰਥੈਟਿਕ।
ਇਹ ਕੀ ਪ੍ਰਾਈਸ?
ये तो कलर में ही हो जाएगा, वो सारा कलर फुल हो जाएगा,
ਹੂੰ
ਅੱਛਾ ਜੀ, ਅੱਛਾ
जरी ना हटा देंगे, कलर आ जाएगा।
ਹਾਂ, ਕਿਸੇ ਵੀ ਸਟੱਫ ਨਹੀਂ, ਸੋਹਣਾ ਹੋਇਆ।
ਅੱਛਾ, ਨੂੰ ਕਲਰ ਕਰ ਸਕਦੇ ਹਾਂ ਆਪਾਂ ਨੂੰ, ਕਲਰ ਹੋ ਜਾਏਗਾ।
हाँ, बारह सौ रुपये प्राइस है।
ਸਿਰਫ ਬਾਰਾਂ ਸੌ ਰੁਪਏ ਦਾ।
ਕਿਸੇ ਵੀ ਸਟੱਫ ਤੇ ਹੋ ਜਾਂਦਾ।
ਹੂੰ
बाजू पे भी बेल है, डबल डबल।
ਹੂੰ
हाँ जी,
ਆ ਬਾਜੂ ਤੇ ਵੀ।
ਬਾਜੂ, ਹਾਂ, ਅੱਛਾ, ਇਹ ਬਾਂਹ ਤੇ ਆਇਆ ਨਾ ਹਰਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਆ ਜੀ। ਹੋਰ ਵੀ ਹੋਣਗੇ ਬਾਈ,
ये चल रहा है डिजाइन
ਬਹੁਤ ਸਾਰਾ ਸਟੱਫ ਪਿਆ ਬਾਈਆਂ ਕੋਲੇ। ਆਹ ਨਵਾਂ, ਸਾਰੇ ਨਵੇਂ ਡਿਜ਼ਾਈਨ ਆਏ ਹੋਏ ਹਨਾ।
ਹੂੰ ਇਹ ਪਹੁੰਚੇ ਤੇ।
पहुंचो पे और बाजू पे।
ਅੱਛਾ।
ਪਹੁੰਚੇ ਤੇ ਬਾਂਹ ਦੇ ਦੋਵੇਂ।
हाँ, इसका बारह सौ रुपये।
ਅੱਛਾ ਜੀ, ਠੀਕ, ਬਾਰਾਂ ਸੌ, ਠੀਕ ਹੈ।
हाँ, स्टेट सलवार है, हाँ जी, हाँ
ਜਿਹਨੇ ਵੀ ਵੀਡੀਓ ਵੇਖ ਲਈ, ਮੈਨੂੰ ਲੱਗਦਾ ਤੇ ਇੱਥੇ ਆਉਣੇ ਜ਼ਰੂਰ, ਇੱਕ ਵਾਰੀ ਜ਼ਰੂਰ ਆਇਓ, ਜ਼ਰੂਰ ਵਿਜ਼ਿਟ ਕਰਿਓ। ਬਹੁਤ ਜ਼ਿਆਦਾ ਸੋਹਣੇ ਸੂਟ ਹੈਗੇ ਆ ਤੇ ਰੇਟ ਵੀ ਬਹੁਤ ਸਸਤੇ ਆ ਤੇ ਗੱਡੀ ਭਰ ਕੇ ਜਾਓਗੇ ਜਦੋਂ ਤੁਸੀਂ ਆਓਗੇ ਸਾਰੇ।
हाँ जी, हाँ, पार्टी वेयर हो, जैसा मर्जी चाहे बनवा सकते हो, कोई दिक्कत वाली बात नहीं।
ਅੱਛਾ ਜੀ, ਇਹ ਬਣਾਉਣ ਦੇ ਵਰਕ ਵੀ ਕਰਦੇ ਨਾ?
हैंड भी है अपने पास, हैंड वर्क भी है।
ਓਨਲੀ ਵਰਕ।
ਵਰਕ ਹੀ ਕਰ, ਓਨਲੀ ਵਰਕ ਆ, ਪਰ ਵਰਕ ਕਰਵਾ ਦੇ, ਹੈਂਡ ਵਰਕ ਜਿਹੜਾ ਤੁਸੀਂ
हाँ, हैंड भी है अपने पास,
ਹੈਂਡ ਵਰਕ, Hand work, machine work, ਆਰੀ ਵਰਕ।
ਕਰਾਉਣਾ, ਹੈਂਡ ਵਰਕ ਜਿਹੜਾ ਵੀ ਕਰਾਉਣਾ ਤੁਸੀਂ ਕਰਵਾ ਦਿਓ।
ਹਾਂ।
ਹੈਂਡ ਕਾਰੀਗਰ ਆ ਬਾਈ ਇੱਥੇ, ਮੈਨੂੰ ਪਤਾ ਨਹੀਂ ਸੀਗਾ।
मशीनी वर्क नहीं है फिलहाल अभी।
ਸੂਟ ਨਹੀਂ, ਮਤਲਬ ਵਰਕ ਕਰਦੇ ਇੱਥੇ। ਤੁਹਾਨੂੰ ਦੁਬਾਰਾ ਫਿਰ ਵਰਕ ਕਰਦੇ ਤੇ ਵਰਕ ਹੁੰਦਾ ਸੂਟਾਂ ਦੇ, ਕਿਸੇ ਤਰ੍ਹਾਂ ਵਰਕ ਕਰਾ ਦੇ,
ਇਹ ਕਿੰਨੇ ਦਾ ਹੋਊਗਾ?
ये हाथ का काम है, पैंतीस सौ रुपये में।
ਹੈਂਡ ਵਰਕ ਹੁੰਦਾ ਜੀ।
सलवार पे भी वर्क है।
ਕੋਈ ਵਰਕ ਕਰਾ ਦੇ ਤੁਸੀਂ ਇੱਥੇ ਆ ਕੇ।
हाँ, सलवार पे भी है इसके।
ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ।
ਓਕੇ,
ਵੇਖੋ। ਨਹੀਂ ਕਰੋ ਜੀ, ਹੋ ਜੀ ਫਿਰ ਤਾਂ ਉਹੀ ਕਰਾਓ।
जब मर्जी आइए,
ਹਾਂਜੀ ਹਾਂਜੀ।
ਬਾਹਾਂ ਤੇ ਆ
हाँ
ਐਡਰੈਸ ਬਾਈਆਂ ਦਾ ਮੈਂ ਪਹਿਲਾਂ ਵੀ ਬੋਰਡ ਤੁਹਾਨੂੰ ਦਿਖਾਤਾ ਜੀ।
आ जाओ, फिर उस पर है
ਤੇ ਗੁਰਦੁਆਰੇ ਕੋਲੇ ਪੰਜ ਨੰਬਰ ਗਲੀ,
ਹੂੰ
ਸ਼ਹਿਰ ਬਠਿੰਡਾ।
ਬੈਕ ਸਾਈਡ ਰਜਿੰਦਰਾ।
ये पूरा हो गया, पैनल टाइप में हो गया, बाजू हो गया, सलवार
ਕਾਲਜ ਕਿਹੜਾ ਦੱਸਿਆ, ਕਿਹੜੇ ਕਾਲਜ ਕੋਲ?
ਰਜਿੰਦਰਾ ਕਾਲਜ ਦੇ ਬੈਕ ਸਾਈਡ।
पे भी है, सलवार पे भी इस टाइप में है।
ਰਜਿੰਦਰਾ ਕਾਲਜ ਦੀ ਬੈਕ ਸਾਈਡ ਤੇ ਬਠਿੰਡੇ। ਜਿਹੜਾ ਵਰਕ ਤੁਸੀਂ ਕਰਵਾਉਣਾ ਇੱਥੇ ਭੈਣਾਂ ਨੇ ਆ ਕੇ, ਬੀਬੀਆਂ ਨੇ ਆ ਕੇ ਇੱਥੇ ਵਰਕ ਵੀ ਕਰਵਾ ਸਕਦੇ ਹੋ।
ਹਾਂ,
ਹਰ ਤਰ੍ਹਾਂ ਦੇ ਵਰਕ ਤੁਹਾਨੂੰ ਇੱਥੇ
ਇਹਦੇ ਸਲਵਾਰ ਤੇ ਵੀ ਵਰਕ।
ये हाँ, ये कलर में भी चाहोगे, एक कलर से भी हो सकता है।
ਮਿਲਣਗੇ।
ਇਹ ਸਲਵਾਰ ਤੇ ਵੀ ਵਰਕ।
ਅੱਛਾ,
ਨਹੀਂ, ਜਿਵੇਂ ਆਪਾਂ ਹੂੰ ਜਿਵੇਂ ਇਹ ਵਾਲਾ ਹੈ, ਇਹ ਪਹੁੰਚਾ ਤੇ ਬਾਂਹ।
थ्रेड का चाहो थ्रेड का हो सकता है, मर्जी चाहे। हाँ,
ਹਾਂ,
ਆ ਪਹੁੰਚੇ ਬਾਅਦ ਦੋਨਾਂ ਤੇ ਆ।
ਸ਼ਰਟ ਖਾਲੀ ਹੋਊਗੀ ਤਾਂ ਸ਼ਰਟ ਖਾਲੀ ਹੈ।
शर्ट खाली है इसकी। हाँ जी,
ਹੂੰ
ਵੀ ਜਿਵੇਂ ਉਹ ਜੋਰਜੱਟ ਦਾ ਉਹਦੇ ਤੇ ਲੈ ਸਕਦਾ ਹਨਾ।
ट्रेंड चल रहा ना ये भी, सलवार का बाजू का ट्रेंड चल रहा है जी, बहुत है।
ਹੂੰ, ਤੇ ਸੋਹਣਾ ਵੀ ਹੈ।
हाँ जी,
ਹਾਂ, ਜਿਵੇਂ ਮੇਰਾ ਉਹ ਜਿਹੜਾ ਟਾਈ ਡਾਈ ਵਾਲਾ ਉੱਤੇ ਸੋਹਣਾ ਲੱਗੂਗਾ।
ਉਹਦੇ ਤੇ ਵੀ ਸੋਹਣਾ ਲੱਗੂਗਾ। ਹੂੰ,
ਦੇਖੋ ਹਾਂ, ਦਿਖਾਓ ਤੁਹਾਨੂੰ।
ਇਹ ਕਿੱਧਰ ਗਿਆ ਹੁਣ?
ਆ ਆ ਵੀ ਜਿਵੇਂ ਇਹ ਇਹਦੇ ਤੇ ਕਿਹੜਾ?
ਹੂੰ,
इस पे करा लो, इसके कलर इस पे लग जाएंगे।
ਹਾਂ,
हम्म,
ਇਹਦਾ ਕਲਰ ਹੈ ਤੇ।
हाँ जी,
ਅੱਛਾ,
ਮਤਲਬ ਸੂਟ ਉਹ ਹੈ,
हाँ ये तो
ਸੂਟ ਅੱਛਾ ਅੱਛਾ ਆ
ਆਹ ਵਰਕ ਕਰਾਉਣਾ ਆਪਾਂ
कलर और एक्स्ट्रा लग जाएंगे,
ਵਰਕ ਆ ਹੋ ਜੂਗਾ। ਅੱਛਾ,
ਤੇ ਉਹਦੇ ਅਕੋਰਡਿੰਗ ਕਲਰ ਵਰਕ ਆ ਲੱਗ ਜੂਗਾ ਨਾ ਥ੍ਰੈਡ।
बाकी कलर इसके लगा दूंगा आपको।
ਵਰਕ ਲੱਗ ਓਕੇ ਓਕੇ।
इसमें क्या कलर होंगे? ये ये कल, ये कलर आ जाएंगे आपके सारे।
ਹੂੰ
ਹੂੰ ਹੂੰ
ये रहे ना इसमें कलर, ये कलर है, एक मैचिंग कलर लग जाएगा और एक बाकी दो तीन कलर इसमें हैं ये तुम्हारे,
ਹੂੰ ਹਾਂ, ਕਿਉਂਕਿ ਆ ਸਲਵਾਰ ਆ ਹਨਾ, ਸਲਵਾਰ ਤੇ ਪਹੁੰਚੇ ਤੇ ਬਣ
ਹੂੰ
ये लग जाएगा।
ਜੂਗਾ ਤੇ ਬਾਹਾਂ ਤੇ ਬਣ ਜਾਣਾ।
ਹੂੰ, ਦੁਪੱਟਾ ਕਰ ਚੱਕ ਲੈ ਚੱਕ।
ਹਾਂ,
ਹਾਂ, ਇਹ ਤਾਂ ਫਿਰ ਇਹਦਾ ਫਾਈਨਲ ਕਰ ਦੋ।
ठीक,
ਕਿਹੜਾ ਲੈਣਾ? ਆਹ ਡਿਜ਼ਾਈਨ, ਆਹ ਡਿਜ਼ਾਈਨ।
ਆਹ ਆਹ ਵਰਕ ਕਰਾਉਣਾ, ਹਾਂ।
ਹਾਂ, ਵਰਕ ਸੋਹਣਾ ਹੈਗਾ ਹੈ ਨਾ।
ये सूट है जी,
ਇਹ
ਇਹ ਸਲਵਾਰ ਆ, ਉਹ ਸ਼ਰਟ
ਉਹ
सलवार ये सही,
ਆ।
ਸ਼ਰਟ ਹੈ।
ठीक है।
ਆਹ ਡਿਜ਼ਾਈਨ ਕਰਵਾਉਣਾ ਆਪਾਂ ਦੀਦੀ ਉਹਨਾਂ ਨੇ, ਸੋਹਣਾ ਡਿਜ਼ਾਈਨ ਆ।
ਇਹ ਕਿਸ ਰੇਂਜ ਚ ਹੋਣਾ ਭਈਆ?
बारह सौ बताया मैंने,
ਇਹ ਸਹੀ ਸਹੀ ਰੇਟ ਲਗਾਉਣੇ ਆ ਸਾਨੂੰ,
ਬਾਰਾਂ ਸੌ 'ਚ।
सच्ची बता रहा हूँ मैं, ऐसी बात नहीं है, ये तो तुम्हारे लोगों की बुकिंग है, सच्ची बता रहा हूँ मैं।
ਕਿਉਂਕਿ ਸਾਡੀ ਨਹੀਂ ਨਹੀਂ ਉਹ ਨਹੀਂ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿਉਂਕਿ ਸਾਡੀ boutique ਆ, ਕਿਉਂਕਿ ਫਿਰ ਕੱਪੜੇ ਕਰਵਾਉਣ ਆਵਾਂਗੇ ਹਨਾ।
हाँ सच्ची बता रहा हूँ, ऐसी कोई बात नहीं। हाँ जी, वो कोई बात नहीं, तुम पहले अपना सूट बनवा के देखो, तुम्हें अच्छा लगे। मैं तो ये कहता हूँ तुम एक सूट बनवाओ, दो सूट बनवाओ पहले,
ਹੂੰ
ਹੂੰ
अच्छा लगे तो आगे दो काम, सही बात है नहीं जैसे कह रहे हैं।
ਹੂੰ ਸਹੀ ਬਾਤ ਹਾਂ।
हाँ, ये नहीं कि भाई इतने सारे सूट लाओ मेरे पास तो तुम्हें अच्छे ना लगे, क्या लगे बुरा है, उससे अच्छा नहीं लगता जी।
ਹਾਂ ਹੂੰ
सही कह रहा हूँ जी, गलत कह रहा हूँ?
ਹੂੰ ਹੂੰ
ਹਾਂਜੀ।
सूट को एक दो बनवा के देखो, तुम्हें पता लगे भाई हाँ काम अच्छा है या नहीं है।
ਵੀ ਜਿਹੜਾ ਸਭ ਤੋਂ
ਹੂੰ
सौ पचास रुपए का मुनाफा देखो।
ਫਸਟ ਤੇ ਦਿਖਾਇਆ ਸੀਗਾ ਇਹ ਆਹ ਵਾਲਾ ਤੇ ਜੋਰਜੱਟ ਤੇ ਵੀ ਅਹ, ਹਾਂ
हाँ जी, ये ये वाला बोल लेना, ये
ਨਹੀਂ, ਉਹ ਵਾਲਾ
ਹਾਂ,
जॉर्जेट पे बनवाओ, कॉटन पे बनवाओ, क्रेप पे बनवाओ, सिमर पे बनवाओ, जो सा मर्जी चाहे तुम्हारा,
ਜੀ ਤੇ ਮਰਜ਼ੀ ਬਣਵਾ ਦੇ ਕਹਿੰਦੇ।
जैसे मर्जी बनवाओ।
ਹੂੰ
ਇਹ ਕਿੰਨੇ ਚ ਆ?
ये बारह सौ का है।
ਅੱਛਾ,
हाँ, ये वाला ही डिजाइन है इसका, ये बाईस सौ
ਬਾਰਾਂ ਸੌ ਦਾ।
ਦਿਖਾਇਓ ਭਾਈ ਅਭੀ ਨਿਕਾਲਿਓ ਬਾਹਰ।
का है।
ਉਹ
ਇਹ ਕਰੀਮ ਚ ਕਲਰ ਹੈ।
ਹਾਂ, ਮੈਨੂੰ ਤਾਂ ਉਹ ਸੋਹਣਾ
यहाँ
ਹਾਂ, ਇਹ ਆਏ ਆ ਨਾ, ਆਹ ਸੈਂਟਰ ਚ ਆ, ਤੇ
ਬਹੁਤ ਸੋਹਣਾ ਵਰਕ ਕੀਤਾ ਹੋਇਆ।
ये सेंटर में है, ये मैंने साइड में पाए हैं।
ਇਹ ਦੋਨੇ ਇੱਧਰ ਸਾਈਡ ਤੇ ਵੇਲਾ ਕਰਤੀ ਹੈ
हाँ
ਹੂੰ
ਹੂੰ,
ਹੈ ਉਹੀ ਆ।
हाँ, चीज सेम है।
ਹੂੰ
ਮਤਲਬ ਹਾਂ, ਆਹ ਚੀਜ਼ ਮੈਨੂੰ ਜ਼ਿਆਦਾ ਸੋਹਣਾ।
ਹੂੰ
ਹੂੰ ਕਲਰ ਕਰਕੇ ਵੀ ਕੁਛ ਲੱਗਦਾ ਨਾ।
ਹੂੰ, ਫਿਰ ਇਹ ਦੋਨਾਂ ਦੋਨਾਂ ਤੇ ਕਰਵਾ, ਇੱਕ ਤੇ ਉਵੇਂ ਕਰਵਾ ਲਿਆ, ਇੱਕ ਤੇ ਉਵੇਂ।
ਹਾਂ, ਇਹ ਕਿੰਨੇ ਚ ਵੀ ਹੈ?
ये मैंने बाईस सौ का बोला है, लेकिन दो हज़ार रुपये लगेगा उसका।
ਅੱਛਾ,
हाँ
ਦੋ ਹਜ਼ਾਰ ਛੱਡੋ ਆਪਣੇ ਲਈ।
ਹਾਂ,
ਚਲੋ, ਉਮੀਦ ਕਰਦਾ ਤੁਹਾਨੂੰ ਬਾਈ ਦਾ ਵਰਕ ਬਹੁਤ
ਇਹ ਦੋਨੋਂ ਜੋਰਜੱਟ,
ठीक
ਸੋਹਣਾ ਲੱਗਾ। ਵਰਕ ਕਰਾਉਣ ਲਈ ਤੁਸੀਂ ਇੱਥੇ ਜ਼ਰੂਰ ਆਓ।
ਇੱਕ ਤੇ ਇਸ ਤਰ੍ਹਾਂ ਕਰਾ ਦਿਓ, ਇੱਕ ਤੇ ਉਸ ਤਰ੍ਹਾਂ ਕਰਾ
ਤੁਹਾਨੂੰ ਮੈਂ ਐਡਰੈਸ ਦੀ ਦੁਬਾਰਾ
ठीक, दो सूट हैं,
ਦਿਓ। ਦੋ ਸੂਟ ਜੋਰਜੱਟ ਦੇ,
ਫਿਰ ਬਾਹਰ ਫੋਟੋ
ਇੱਕ ਆ ਵੀ ਇਹਦੇ
ਇੱਕ ਉਹਦੇ ਵਿੱਚ,
ਦਿਖਾ ਦਿੰਦਾ ਤੇ ਤੁਸੀਂ ਉਹਨੂੰ ਸੇਵ ਕਰ ਲਓ ਜੀ।
ਲੱਗਣਗੇ।
ਇੱਕ ਇਹਦੇ ਵਿੱਚ।
ਜੇ ਵਲੌਗ ਸੋਹਣਾ ਲੱਗਾ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।
ठीक है, एक इस तरह एक इस तरह।
ਸਤਿ ਸ਼੍ਰੀ ਅਕਾਲ।
ਹਾਂ।
ठीक।
ਲਓ ਜੀ, ਕੁਲਚਿਆਂ ਵਾਲਾ ਬਾਈ ਲੱਭਦੇ ਤੇ ਕੁਲਚਿਆਂ ਵਾਲਾ ਬਾਈ ਗਿਆ ਲੱਭ, ਤੇ ਬਾਈ ਦੇ ਬਹੁਤ ਫੇਮਸ ਕੁਲਚੇ ਤੇ ਆਪਾਂ ਕੁਲਚੇ ਖਾਂਦੇ ਆ ਹੁਣ ਇੱਥੋਂ। ਆ ਜਾਓ।